ਡੈਥ ਵਾਲਾ ਚੈਪਟਰ ਹੈ ਜਿਹੜਾ, ਉਹਦੇ ਵਿੱਚ ਬੇਸਿਕਲੀ ਕਿਆ ਹੋਏਗਾ ਕਿ ਇੱਕ ਬੰਦੇ ਦੀ ਡੈਥ ਹੋ ਗਈ ਹੈ ਪਾਰਟਨਰ ਦੀ, ਤੇ ਉਹਦੇ ਵਿੱਚ ਜਿਸ ਪਾਰਟਨਰ ਦੀ ਡੈਥ ਹੋਈ ਹੈ ਉਹਦਾ ਹਿਸਾਬ ਕਿਤਾਬ ਕਰਕੇ ਉਹਦੇ ਪਰਿਵਾਰ ਨੂੰ, ਐਗਜ਼ੀਕਿਊਟਰ ਨੂੰ ਸਾਰੇ ਪੈਸੇ ਉਹਨੂੰ ਸੌਂਪ ਦਿੱਤੇ ਜਾਣਗੇ। ਤਾਂ ਪੂਰਾ ਕੈਪੀਟਲ ਅਕਾਊਂਟ ਬਣਾਉਣ ਦੀ ਬਜਾਏ ਸਿਰਫ ਉਸ ਇੱਕ ਬੰਦੇ ਦਾ ਕੈਪੀਟਲ ਅਕਾਊਂਟ ਬਣੇਗਾ, ਇੱਕ ਬੰਦੇ ਦਾ। ਬਾਏ ਬੈਲੈਂਸ BD ਆਏਗਾ, ਰਿਵੈਲੂਏਸ਼ਨ ਦਾ ਪ੍ਰੋਫਿਟ ਜਾਂ ਲੋਸ ਹੋਇਆ ਉਹ ਆਏਗਾ ਜੀ। ਇਸ ਤੋਂ ਇਲਾਵਾ ਕੋਈ ਗੁੱਡਵਿਲ ਦੇ ਪੈਸੇ ਦੇਣੇ ਉਹ ਆਉਣਗੇ, ਕੋਈ ਰਿਜ਼ਰਵ ਉਹ ਆਏਗਾ, ਕੋਈ ਪ੍ਰੋਫਿਟ ਲੋਸ ਪੁਰਾਣਾ ਪਿਆ ਉਹ ਆਏਗਾ। ਹਾਂ, ਇੱਕ ਚੀਜ਼ ਬੜੀ ਇੰਪੋਰਟੈਂਟ ਹੈ, ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ। ਕਿਆ? ਦੇਖੋ, ਮੰਨ ਕੇ ਚੱਲੋ ਉਹਦੀ ਡੈਥ ਹੋ ਗਈ 1 ਜੁਲਾਈ ਨੂੰ, ਠੀਕ, ਤੇ 31 ਮਾਰਚ ਵਾਲਾ ਹਿਸਾਬ ਹੈ ਆਪਣਾ, 31 ਮਾਰਚ ਵਾਲਾ। ਅਗਰ ਡੈਥ 1 ਜੁਲਾਈ ਨੂੰ ਹੋਈ ਹੈ, ਮਤਲਬ ਉਹਨੇ 1 ਅਪ੍ਰੈਲ ਤੋਂ ਲੈ ਕੇ 1 ਜੁਲਾਈ ਤੱਕ ਤਾਂ ਕੰਮ ਕੀਤਾ ਹੈ। 3 ਮਹੀਨੇ ਦਾ ਕੰਮ ਹੋ ਗਿਆ। 3 ਮਹੀਨੇ, ਅਪ੍ਰੈਲ, ਮਈ, ਜੂਨ, ਜੁਲਾਈ ਤਾਂ ਚਲੋ ਹਲੇ ਚੜ੍ਹੀ ਸੀਗਾ, 1 ਜੁਲਾਈ ਨੂੰ ਡੈਥ ਹੋ ਗਈ। 3 ਮਹੀਨੇ ਦਾ ਜਿਹੜਾ ਉਹਨੇ ਕੰਮ ਕੀਤਾ, 3 ਮਹੀਨੇ ਦੇ ਕੰਮ ਦੇ ਬਦਲੇ ਆਪਾਂ 3 ਮਹੀਨੇ ਦੇ ਹਿਸਾਬ 'ਚ ਉਹਨੂੰ ਕੀ ਕੀ ਦੇਵਾਂਗੇ ਜੀ, ਬਸ ਇਹ ਗੌਰ ਕਰਨੇ ਵਾਲੀ ਗੱਲ ਹੈ। ਅਗਰ ਉੱਥੇ ਲਿਖਿਆ ਆ ਗਿਆ ਇੰਟਰਸਟ ਔਨ ਕੈਪੀਟਲ ਦੇਣੀ ਹੈ, ਤਾਂ ਯਾਦ ਰੱਖਿਓ 3 ਮਹੀਨੇ ਦੇ ਹਿਸਾਬ ਨਾਲ ਹੀ ਦੇਣੀ ਹੈ, ਸਿਰਫ 3 ਮਹੀਨੇ ਦੀ। ਅਗਰ ਇੰਟਰਸਟ ਔਨ ਡਰਾਇੰਗ ਆ ਗਿਆ, ਉਹਦਾ ਵੀ ਇਹੀ ਹਿਸਾਬ ਨਾਲ, 3 ਕੁ ਮਹੀਨੇ ਦੇ ਹਿਸਾਬ ਨਾਲ, ਜਿੰਨੇ ਕੁ ਵੀ ਮਹੀਨੇ ਦੇ ਹਿਸਾਬ ਨਾਲ ਡਰਾਇੰਗ ਸੀਗੀ ਉਹਦੀ। ਉਸ ਤੋਂ ਇਲਾਵਾ ਹੋਰ ਕੀ ਚੀਜ਼ ਹੋ ਸਕਦੀ ਹੈ? ਹਾਂ, ਪ੍ਰੋਫਿਟ ਜਿਹੜਾ ਗੁੱਡਸ ਵਿਕੀਆਂ ਉਸ 3 ਮਹੀਨੇ ਦੇ ਦੌਰਾਨ, ਉਹ ਪ੍ਰੋਫਿਟ ਜਿਹੜਾ ਕੱਢਣਾ ਹੈ। ਹੁਣ ਉਹ ਪ੍ਰੋਫਿਟ ਕੱਢਣ ਦੇ ਤਰੀਕੇ ਦੇਖੋ ਬੜੇ, ਵੈਸੇ ਦੋ ਨੇ। ਪ੍ਰੋਫਿਟ ਕੱਢਾਂਗੇ ਇਸ ਸਾਲ ਦੀ ਸੇਲ ਦੇ ਬੇਸ ਤੇ, ਜਾਂ ਪ੍ਰੋਫਿਟ ਨਿਕਾਲਾਂਗੇ ਪਿਛਲੇ ਸਾਲਾਂ ਦੇ ਪ੍ਰੋਫਿਟਸ ਦੇ ਬੇਸ ਤੇ। ਠੀਕ, ਕਈ ਵਾਰ ਕਹਿ ਦੇਣਗੇ ਪਿਛਲੇ ਸਾਲ ਦੇ ਐਵਰੇਜ ਪ੍ਰੋਫਿਟ ਦੇ ਹਿਸਾਬ ਨਾਲ ਇਸ ਸਾਲ ਦਾ ਪ੍ਰੋਫਿਟ ਮੰਨ ਲਓ। ਮੰਨ ਕੇ ਚੱਲੋ ਪਿਛਲੇ ਸਾਲ ਦੀ ਐਵਰੇਜ ਪ੍ਰੋਫਿਟ ਆਪਾਂ ਕੱਢੇ ਪਿਛਲੇ 3-4 ਸਾਲ ਦਾ, ਉਹ ਆਇਆ 1 ਲੱਖ ਰੁਪਇਆ। ਐਤਕੀ ਇਸ ਬੰਦੇ ਨੇ 3 ਮਹੀਨੇ ਕੰਮ ਕੀਤਾ, ਸਿਰਫ 3 ਮਹੀਨੇ। ਐਵਰੇਜ ਪ੍ਰੋਫਿਟ ਪੂਰਾ ਮਤਲਬ ਫੁੱਲ ਹੈ, ਸਾਰੇ ਪਾਰਟਨਰਸ ਹੈ। ਆਪਾਂ ਇਹਦਾ 3 ਮਹੀਨੇ ਦਾ ਪ੍ਰੋਫਿਟ ਕੱਢਾਂਗੇ ਇਹਦੇ ਬੇਸ ਦੇ ਉੱਤੇ। ਕਿਵੇਂ ਕੱਢਾਂਗੇ? ਲੱਖ ਰੁਪਇਆ 3 ਮਹੀਨੇ ਦਾ, 3 ਅਪੌਨ 12 ਇਨਟੂ ਇਸ ਬੰਦੇ ਦਾ ਸ਼ੇਅਰ ਵੀ ਇਨਟੂ 1/3। ਠੀਕ ਹੈ, ਸਪੋਜ਼ ਕਰੋ 1 ਅਪੌਨ ਇਹਦਾ ਹੈਗਾ 4 ਮੰਨ ਲਈਏ, ਘਟਾਉਣਾ ਸੌਖਾ ਹੋ ਜਾਊਗਾ। ਠੀਕ ਹੈ, ਜਾਂ 1 ਅਪੌਨ 10 ਹੀ ਮੰਨ ਲੈਂਦੇ ਹਾਂ।
25,000, ਇਹ ਕੀਤਾ 2500 ਰੁਪਏ। ਮੈਂ ਬਸ ਆਪਣੇ ਵੱਲੋਂ ਮੰਨਿਆ ਸੀਗਾ ਕਿ 1.10 ਬੰਦੇ ਦਾ ਸ਼ੇਅਰ ਹੈ, 3.3 ਮਹੀਨੇ ਲੱਗੇ ਨੇ, 2500 ਰੁਪਏ ਦਾ ਪ੍ਰੋਫਿਟ ਆ ਗਿਆ। ਠੀਕ। ਦੂਸਰਾ ਮੈਥਡ ਉਹ ਜ਼ਿਆਦਾ ਇੰਪੋਰਟੈਂਟ ਹੈ, ਜ਼ਿਆਦਾ ਆਉਂਦਾ ਹੁੰਦਾ, ਪਲੀਜ਼ ਉਹ ਸਮਝ ਲਓ। ਅਗਰ ਪ੍ਰੋਫਿਟ ਕੱਢਣ ਵਾਸਤੇ ਦੂਸਰਾ ਮੈਥਡ ਕਿਆ ਹੈ? ਸੇਲ ਦੇ ਬੇਸ ਤੇ। ਸੇਲ ਦੇ ਬੇਸ ਤੇ ਉਹੀ ਕਹਿਣਗੇ ਪਿਛਲੇ ਸਾਲ ਦੇ 10 ਲੱਖ ਦੀ ਸੇਲ ਸੀਗੀ, ਠੀਕ ਹੈ, ਨਜ਼ਰ ਆ ਰਿਹਾ, ਕਹਿਣਗੇ 10 ਲੱਖ ਦੀ ਸੇਲ ਸੀਗੀ ਤੇ 10 ਲੱਖ ਦੀ ਸੇਲ ਦੇ ਮਗਰ ਅਸੀਂ 2 ਲੱਖ ਦਾ ਪ੍ਰੋਫਿਟ ਕਮਾ ਲਿਆ। ਇੱਥੋਂ ਕੀ ਪਤਾ ਲੱਗਦਾ? ਇੱਥੋਂ ਪਤਾ ਲੱਗਦੀ ਹੈ ਇੱਕ ਗੱਲ, ਪ੍ਰੋਫਿਟ ਪਰਸੈਂਟੇਜ ਨਿਕਲਦੀ ਹੈ ਇੱਥੋਂ ਦੀ। ਉਹ ਨਿਕਲਦੀ ਹੈ 2 ਲੱਖ ਡਿਵਾਈਡ ਬਾਈ 10 ਲੱਖ ਇਨਟੂ 100, 20% ਆ ਗਿਆ ਜੀ। ਮਤਲਬ ਇੱਕ ਜਿਹੜੇ ਫਰਮ ਵਾਲੇ ਨੇ 20% ਦਾ ਪ੍ਰੋਫਿਟ ਕਮਾਉਂਦੇ ਨੇ ਹਰ ਸਾਲ, ਆਪਾਂ ਇਹ ਮੰਨ ਕੇ ਚੱਲਦੇ ਹਾਂ। ਹੁਣ ਜੇ 20% ਇਹਨਾਂ ਨੇ ਇੱਥੇ ਕਮਾਇਆ, ਐਤਕੀ ਵੀ 20% ਕਮਾਉਣਾ ਸੀਗਾ। ਉਹ ਫਿਰ ਕਿਆ ਕਹਿਣਗੇ? ਉਹ ਕਹਿਣਗੇ ਜੀ ਇਸ ਸਾਲ ਜਿਹੜਾ ਉਹ 3 ਮਹੀਨੇ ਬੰਦੇ ਨੇ ਕੰਮ ਕੀਤਾ, ਉਹ 3 ਮਹੀਨੇ ਦੀ ਸੇਲ ਦੇ ਰੱਖੀ ਹੋਊਗੀ। ਮੰਨ ਕੇ ਚੱਲੋ ਸੇਲ ਹੈਗੀ ਹੈ, ਸਪੋਜ਼ ਕਰੋ 1 ਲੱਖ ਰੁਪਏ ਦੀ ਸੇਲ ਹੈ 3 ਮਹੀਨਿਆਂ ਦੀ, ਤਾਂ ਉਹ ਕੀ ਕਰਨਗੇ? 1 ਲੱਖ ਦੇ ਉੱਤੇ ਆ 20% ਲਾਣਗੇ, 20,000 ਰੁਪਇਆ ਪ੍ਰੋਫਿਟ ਹੋ ਗਿਆ। ਠੀਕ ਹੈ, ਆ 20,000 ਰੁਪਏ ਦਾ ਪ੍ਰੋਫਿਟ ਹੋਇਆ। ਇਹ 20,000 ਦਾ ਪ੍ਰੋਫਿਟ ਸਾਰਾ ਉਸ ਮਰੇ ਬੰਦੇ ਦਾ ਨਹੀਂ ਹੈਗਾ ਜੀ, ਡਿਸੀਜ਼ਡ ਪਾਰਟਨਰ ਦਾ ਨਹੀਂ ਹੈਗਾ। ਇਹ 20,000 ਦਾ ਪ੍ਰੋਫਿਟ ਟੋਟਲ ਹੈ। ਇਹ 20,000 ਦੇ ਉੱਤੇ ਫਿਰ ਆਪਾਂ ਅੱਗੇ ਲਾਵਾਂਗੇ ਰੇਸ਼ੋ ਦੀ। ਸਪੋਜ਼ ਕਰੋ ਜਿਵੇਂ ਆਪਾਂ ਪਹਿਲਾਂ ਲਿਖਿਆ ਸੀ 1.10, ਉਹਦੀ 1.10 ਹੈ ਤਾਂ ਉਹਦਾ ਬਣਿਆ ਪੂਰਾ 2000 ਰੁਪਇਆ। ਠੀਕ ਹੈ, ਜਾਂ ਤਾਂ ਪ੍ਰੋਫਿਟ ਦੇ ਬੇਸ ਤੇ ਕੱਢਣ ਨੂੰ ਕਹਿਣਗੇ, ਐਵਰੇਜ ਪ੍ਰੋਫਿਟ ਦੇ ਬੇਸ ਤੇ, ਜਾਂ ਸੇਲ ਦੇ ਬੇਸ ਤੇ ਕਹਿਣਗੇ ਪ੍ਰੋਫਿਟ ਕੱਢਣ ਵਾਸਤੇ। ਬਸ ਆਹ ਮੇਨ ਚੀਜ਼ ਸੀਗੀ ਡੈਥ ਵਾਲੇ ਕੇਸ ਦੇ ਵਿੱਚ। ਇਸ ਤੋਂ ਇਲਾਵਾ ਉਹਦਾ ਵੀ ਇਹੀ ਕੰਮ ਕਰਨਾ ਹੈ, ਟੋਟਲ ਕਰਕੇ ਬੈਲੈਂਸ ਨਹੀਂ ਲਿਖਦੇ ਹੁੰਦੇ, ਆਪਾਂ ਲਿਖਦੇ ਹੁੰਦੇ ਆ ਟੂ ਐਗਜ਼ੀਕਿਊਟਰ ਲੋਨ ਅਕਾਊਂਟ। ਫਿਰ ਉਹ ਲੋਨ ਅਕਾਊਂਟ ਜਿਹੜਾ ਬਣਦਾ ਉਹਦੇ ਵਿੱਚ ਉਹੀ ਇੰਟਰਸਟ ਦਾ ਹਿਸਾਬ ਕਿਤਾਬ ਪ੍ਰੋਪਰ ਉੱਦਾਂ ਹੀ, ਠੀਕ ਹੈ, ਉਵੇਂ ਚੀਜ਼ਾਂ ਹੋਣਗੀਆਂ। ਕਰਦੇ ਹਾਂ ਨੈਕਸਟ ਚੈਪਟਰ।